ਅੱਜ ਦਾ ਮੀਟਿੰਗ ਦਾ ਮਕਸਦ ਇਹ ਹੈ ਕਿ ਸਾਰੇ ਜਿਹੜੇ ਮੈਂਬਰ ਬਾਬਾ ਬਰਫਾਨੀ ਸੇਵਾ ਮੰਡਲ ਦੇ ਸਾਰੇ ਬ੍ਰਾਂਚਾਂ ਦੇ ਇੱਥੇ ਆਏ ਦੇ ਸੀ ਅੱਜ, ਕਿਉਂਕਿ ਭੰਡਾਰਾ ਸ਼ੁਰੂ ਹੋ ਰਿਹਾ 6 ਜੁਲਾਈ ਤੋਂ, ਭੰਡਾਰੇ ਦਾ ਜਿਹੜਾ ਉਦਘਾਟਨ ਕਰਨਾ ਹੈ ਔਰ ਉਹਦੇ 'ਚ ਸਾਰੇ ਮੈਂਬਰ ਆਏ ਦੇ ਸੀ। ਸਾਰਿਆਂ ਦੀ ਸਹਿਯੋਗ ਨਾਲ ਹਰ ਸਾਲ ਉੱਥੇ ਭੰਡਾਰਾ ਲਗਾਇਆ ਜਾਂਦਾ ਹੈ। ਉੱਥੇ ਸਾਡਾ ਜਿਹੜਾ ਬਾਬਾ ਬਰਫਾਨੀ ਸੇਵਾ ਮੰਡਲ ਦਾ ਜਿਹੜਾ ਮੋਗੇ ਦਾ ਲੰਗਰ ਹੈ, ਭੰਡਾਰਾ ਹੈ, ਉਹ ਸਭ ਤੋਂ ਵੱਡਾ ਭੰਡਾਰਾ ਹੈ। ਫਰਾਮ ਪਠਾਨਕੋਟ ਤੋਂ ਲੈ ਕੇ ਬਾਲਟਲ ਔਰ ਪਹਿਲਗਾਮ ਤੱਕ ਇੰਨਾ ਵੱਡਾ ਭੰਡਾਰਾ ਕਿਸੇ ਦਾ ਨਹੀਂ ਹੈ। ਬਾਬਾ ਬਰਫਾਨੀ ਸੇਵਾ ਮੰਡਲ ਦੇ ਸਦੱਸ ਤਨ ਮਨ ਧਨ ਕੰਨੇ ਉੱਥੇ ਸੇਵਾ ਕਰਦੇ ਨੇ ਔਰ ਜਿਹੜੇ ਵੀ ਯਾਤਰੀ ਉੱਥੇ ਆਉਂਦੇ ਨੇ, ਬਾਬਾ ਬਰਫਾਨੀ ਸੇਵਾ ਮੰਡਲ ਉਹਦੀ ਪੂਰੀ ਹਰ ਢੰਗ ਕੰਨੇ ਸਤਿਕਾਰ ਕਰਦਾ। ਉਨੇਂਗੀ ਖਾਣੇ ਦੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਏ, ਚਾਹੇ ਖਾਣੇ ਦਾ ਟਾਈਮ ਹੋਵੇ ਖਾਣਾ, ਸਵੇਰੇ ਬ੍ਰੇਕਫਾਸਟ, ਚਾਹ, ਦੁਪਹਿਰ ਦਾ ਲੰਚ, ਹਰ ਪ੍ਰਕਾਰ ਦੀ ਸੁਵਿਧਾ ਉੱਥੇ ਮਿਲਦੀ ਹੈ। ਨਹਾਣੇ ਵਾਸਤੇ ਉਹਦਾ ਇੰਤਜ਼ਾਮ ਹੈ ਉੱਥੇ ਪੂਰਾ ਔਰ ਸੋਣੇ ਵਾਸਤੇ, ਠਹਿਰਨੇ ਵਾਸਤੇ ਵੀ ਉੱਥੇ 500 ਕੋਲੋਂ ਜ਼ਿਆਦਾ ਲੋਕਾਂ ਦਾ ਇੰਤਜ਼ਾਮ ਹੈ। ਬੈਡਿੰਗ ਵਗੈਰਾ ਸਭ ਕੁਝ ਪ੍ਰੋਵਾਈਡ ਕਰਨੇ ਆ। ਉੱਥੇ ਮੈਡੀਕਲ ਦੀ ਫੈਸਿਲਿਟੀ ਉੱਥੇ ਸੈਂਟਰ 'ਚ ਹੈ, ਸਿਕਿਉਰਿਟੀ ਪੂਰੀ ਹੈ ਔਰ ਹਰ ਸਾਲ ਉੱਥੇ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਯਾਤਰੀ ਉੱਥੇ ਠਹਿਰਦੇ ਹਨ, ਉੱਥੇ ਸੇਵਾ ਦਾ ਮੌਕਾ ਦਿੰਦੇ ਨੇ ਬਾਬਾ ਬਰਫਾਨੀ ਸੇਵਾ ਮੰਡਲ ਦੀ। ਔਰ ਜਿਹੜਾ ਇੱਕ ਦਫਾ ਜਿਹੜਾ ਸ਼ਰਧਾਲੂ ਉੱਥੇ ਆਉਂਦਾ ਹੈ, ਉਹ ਦੁਬਾਰਾ ਉਹਦੀ ਇਹੋ ਸੋਚ ਹੁੰਦੀ ਹੈ ਕਿ ਮੈਂ ਅਗਰ ਰੁਕਣੇ ਪਊ ਤੇ ਬਾਬਾ ਬਰਫਾਨੀ ਸੇਵਾ ਮੰਡਲ 'ਚ ਉੱਥੇ ਜਾਈਏ ਰੁਕਣਾ। ਤੋ ਅਸ ਇਹ ਜਿਹੜਾ ਮੰਡਲ, ਜਿਹਦਾ ਸਾਡੇ ਪ੍ਰਧਾਨ ਚੰਦਰ ਸ਼ੇਖਰ ਸੂਦ ਜੀ ਨੇ, ਇਹਦੀ ਕਿਆਦਤ 'ਚ ਪੂਰੀ ਟੀਮ, ਸਾਰੀਆਂ ਬ੍ਰਾਂਚਾਂ ਦੇ ਜਿੰਨੇ ਸਦੱਸ ਨੇ, ਸਾਰੇ ਮਿਲੀਏ ਪਿਛਲੇ 23 ਸਾਲ ਤੋਂ ਇੱਥੇ ਭੰਡਾਰਾ ਲਗਾ ਦੇਣ ਔਰ ਉੱਥੇ ਹਰ ਪ੍ਰਕਾਰ ਦੀ ਸੁਵਿਧਾ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਹੁਣ ਉੱਥੇ ਇੰਨਾ ਐਡਾ ਵੱਡਾ ਇਨਫਰਾਸਟ੍ਰਕਚਰ, ਹਾਲ, ਬਾਥਰੂਮ, ਨਹਾਣੇ ਦਾ ਇੰਤਜ਼ਾਮ, ਕਿਚਨ, ਹਰ ਚੀਜ਼ ਉੱਥੇ ਹੈ ਔਰ ਇਹਦੇ ਸਹਿਯੋਗ, ਮੈਂਬਰ ਦੇ ਸਹਿਯੋਗ ਕੰਨੇ ਉੱਥੇ ਬਣੀ ਦੀ ਹੈ। ਔਰ ਸਾਨੂੰ ਪੂਰੀ ਆਸ਼ਾ ਹੈ ਕਿ ਇਸ ਦਫਾ ਵੀ ਕਾਫੀ ਤਾਦਾਦ 'ਚ ਜਿਹੜੇ ਯਾਤਰੂ ਉੱਥੇ ਠਹਿਰਨਗੇ ਔਰ ਸਾਨੂੰ ਸੇਵਾ ਦਾ ਮੌਕਾ ਦੇਣਗੇ। ਔਰ ਬਾਬਾ ਬਰਫਾਨੀ ਸੇਵਾ ਮੰਡਲ ਦੇ ਜਿਹੜੇ ਸਦੱਸ, ਜਿਹੜੇ ਮੈਂਬਰ ਹਨ, ਉਹਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ, ਵੈਸੇ ਤਾਂ ਭੰਡਾਰੇ ਬਹੁਤ ਜ਼ਿਆਦਾ ਲੱਗਦੇ ਨੇ, ਸਾਰੇ ਰੂਟ 'ਤੇ ਲੱਗਦੇ ਨੇ, ਲੇਕਿਨ ਜਿਹੜਾ ਬੈਸਟ ਭੰਡਾਰਾ ਉਹ ਇਹ ਗਿਣਿਆ ਜਾਂਦਾ, ਉਹਦੀ ਵਜ੍ਹਾ ਹੈ ਕਿ ਸਾਡੇ ਜਿਹੜੇ ਮੈਂਬਰ ਨੇ, ਉਹ ਪਰਸਨਲੀ ਉੱਥੇ ਠਹਿਰਦੇ ਨੇ, ਰੁਕਦੇ ਨੇ ਔਰ ਤਨ ਮਨ ਧਨ ਕੰਨੇ ਉੱਥੇ ਸੇਵਾ ਕਰਦੇ ਨੇ, ਤਾਂ ਕਿ ਜਿਹੜਾ ਵੀ ਯਾਤਰੀ ਆ ਉਹ ਦੁਬਾਰਾ ਉੱਥੇ ਆਏ, ਇੰਨੀ ਸੇਵਾ ਉੱਥੇ ਮੁਹੱਈਆ ਕੀਤੀ ਜਾਂਦੀ ਹੈ।
ਤੁਸੀਂ ਜੰਮੂ ਤੋਂ ਆਏ ਹੋ ਮੀਟਿੰਗ ਅਟੈਂਡ ਕਰਨ ਵਾਸਤੇ। ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਰਹੇ ਨੇ ਪਹਿਲਗਾਮ ਦੇ ਜੰਮੂ ਸਾਈਡ ਤੇ, ਤੇ ਹੁਣ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉੱਥੇ ਕਰਾਊਡ ਹੋਊਗਾ, ਤੇ ਕਿੱਦਾਂ ਦੇ ਉੱਥੋਂ ਦੀ ਸਰਕਾਰਾਂ ਨੇ ਇੰਤਜ਼ਾਮ ਕੀਤੇ ਹੋਏ ਨੇ?
सरकार की तरफ से बहुत अच्छा इंतजाम वहाँ पर किया है। सरकार ने हर प्रकार की यहाँ सुविधा दी है, वहाँ पर हर प्रकार का सिक्योरिटी का इंतजाम किए हैं और पूरे रूट पे from Lakhanpur to Baltal and Pahalgam security के हर जगह पूरे इंतजाम हैं। सरकार हर ढंग से चौकस है और ये जो वारदातें हुई हैं, हुई हैं, लेकिन उसके बाद दोबारा लोग जो हैं, उनको श्रद्धा है, वो पूरा साल इंतजार करते हैं कि बाबा अमरनाथ की यात्रा शुरू हो तो हम दर्शन करने जाएं। तो उसी श्रद्धा को लेके हमारे जो भक्त हैं, उन्होंने मन बनाया हुआ है और जो लंगर है हमारा, ये उनकी हर प्रकार से सुविधा करेगा। सिक्योरिटी के मतलब हमारे वहाँ पर सीसीटीवी कैमरे लगे हैं लंगर की तरफ से, लंगर के अंदर भी, बाहर भी, वो भी सिक्योरिटी हम देखते हैं। और पुलिस की तरफ से, बीएसएफ की तरफ से, सीआरपी की तरफ से, आर्मी की तरफ से हमारे लंगर के चारों ओर सिक्योरिटी का पहरा रहता है। वहाँ लंगर में कोई आएगा, कोई परेशानी की बात नहीं है। तो हम तो यही अपील करते हैं यात्रियों से, जो भगत दर्शन करना चाहते हैं, उनसे यही प्रार्थना है कि वो आएँ, बाबा अमरनाथ जी के दर्शन को जाएं, कोई किस्म की परेशान होने की बात नहीं है। और हमारे लंगर जो है बाबा बर्फानी सेवा मंडल का, वहाँ पर ठहरें, हमें सेवा का मौका दें।
ਬਾਬਾ ਬਰਫਾਨੀ ਸੇਵਾ ਮੰਡਲ ਰਜਿਸਟਰਡ ਮੋਗਾ, ਜਿਨ੍ਹਾਂ ਵੱਲੋਂ 23ਵਾਂ ਵਿਸ਼ਾਲ ਭੰਡਾਰਾ ਛੰਨ ਰੋੜੀਆਂ ਦੇ ਵਿੱਚ ਲਗਾਇਆ ਜਾ ਰਿਹਾ। ਯਾਤਰੀਆਂ ਦੇ ਵਾਸਤੇ ਉੱਥੇ ਵਿਸ਼ੇਸ਼ ਤੌਰ ਤੇ ਸਵੇਰ 5 ਵਜੇ ਤੋਂ ਚਾਏ, 7 ਵਜੇ ਤੋਂ ਨਾਸ਼ਤਾ, 11 ਵਜੇ ਤੋਂ ਫਿਰ ਦੁਬਾਰਾ ਲੰਚ ਸਟਾਰਟ ਹੋ ਜਾਂਦਾ ਹੈ, 3 ਵਜੇ ਤੱਕ ਲੰਚ ਚੱਲਦਾ ਹੈ, 4 ਤੋਂ 6 ਵਜੇ ਤੱਕ ਸਨੈਕਸ ਚੱਲਦੇ ਹੈ, ਫਿਰ ਰਾਤ ਦਾ ਭੋਜਨ ਦੀ ਵਿਵਸਥਾ ਕੀਤੀ ਗਈ ਹੈ। 800 ਤੋਂ 1000 ਯਾਤਰੀਆਂ ਦਾ ਸਾਡੇ ਕੋਲੇ ਬੈਡਿੰਗ ਦਾ ਇੰਤਜ਼ਾਮ ਹੈ, ਸੌਣ ਦਾ ਇੰਤਜ਼ਾਮ ਹੈ। ਬਹੁਤ ਬੜਾ ਹਾਲ ਉੱਥੇ ਬਣਿਆ ਹੋਇਆ ਹੈ। 70 ਵਾਸ਼ਰੂਮ ਉਹਦੀ ਬੈਕ ਤੇ 6000 ਸਕੁਏਅਰ ਫੁੱਟ ਦੇ ਵਿੱਚ ਬਣਾਏ ਗਏ ਨੇ ਔਰ ਆਧੁਨਿਕ ਤਰੀਕੇ ਦੇ ਨਾਲ ਪਾਣੀ ਦੀ ਪੂਰੀ ਵਿਵਸਥਾ ਹੈ। 1.25 ਲੱਖ ਲੀਟਰ ਦੀ ਸਾਡੇ ਕੋਲੇ ਪਾਣੀ ਦੀ ਟੈਂਕੀ ਰਿਜ਼ਰਵ ਰੱਖੀ ਗਈ ਹੈ। ਉਹਦੇ ਨਾਲ ਹੀ ਸਾਰੇ ਵਾਸ਼ਰੂਮਸ ਦੇ ਵਿੱਚ ਪਾਣੀ ਫੁੱਲ ਫਲੈਜ 24 ਘੰਟੇ ਉੱਥੇ ਮਿਲਦਾ ਹੈ। ਡਾਕਟਰਾਂ ਦੀ ਟੀਮ 24 ਘੰਟੇ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਔਰ ਮੋਗਾ ਮੰਡਲ ਵੱਲੋਂ ਵੀ ਉੱਥੇ ਦੋ ਬੂਥ ਲਗਾਏ ਜਾਂਦੇ ਹੈ, ਆਈਦਰ ਉਹ ਹੋਮੋਪੈਥਿਕ, ਐਲੋਪੈਥਿਕ, ਔਰ ਡਾਕਟਰਾਂ ਦੀ ਟੀਮ ਵਿਦ ਐਂਬੂਲੈਂਸ ਉੱਥੇ 24 ਘੰਟੇ ਤੈਨਾਤ ਰਹਿੰਦੀ ਹੈ। ਕਿਸੇ ਯਾਤਰੀ ਨੂੰ ਕੋਈ ਬਿਮਾਰ ਹੈ, ਕਿਸੇ ਤਰ੍ਹਾਂ ਦੀ ਅਸੁਵਿਧਾ ਨਾ ਹੋ।
ਤੁਸੀਂ ਜਾ ਕੇ ਆਏ ਹੋ ਜੀ, ਹੁਣ ਉੱਥੇ ਇੰਤਜ਼ਾਮ ਕਰਕੇ ਆਏ ਹੋ, ਜਿਸ ਤਰੀਕੇ ਨਾਲ ਪਿੱਛੇ ਹਾਲਾਤ ਸੀਗੇ ਤੇ ਹੁਣ ਕਿੱਦਾਂ ਦੇ ਉੱਥੇ ਦੇ ਇੰਤਜ਼ਾਮ ਕੀਤੇ ਗਏ ਨੇ ਅਗਲੇ?
ਪਹਿਲਾਂ ਤਾਂ ਅਸੀਂ ਵੀ ਫਿਕਰਮੰਦ ਸੀਗੇ ਅੱਜ ਤੋਂ 2 ਮਹੀਨੇ ਪਹਿਲਾਂ ਜਦੋਂ ਇਨਸੀਡੈਂਟ ਹੋਇਆ, ਲੇਕਿਨ ਜੰਮੂ ਕਸ਼ਮੀਰ ਪ੍ਰਸ਼ਾਸਨ ਨੇ, ਮੈਂ ਪਿਛਲੇ ਹਫਤੇ ਉੱਥੇ ਜਾ ਕੇ ਆਇਆ ਭੰਡਾਰੇ ਦੀ ਸਥਾਨ ਤੇ, ਜੰਮੂ ਕਸ਼ਮੀਰ ਪ੍ਰਸ਼ਾਸਨ ਨੇ ਫੁੱਲ ਸਿਕਿਉਰਿਟੀ, ਲਾਸਟ ਈਅਰ ਸਿਕਿਉਰਿਟੀ 1,10,000 ਸੀ, ਐਰਕੀ 1,60,000, ਚੱਪੇ ਚੱਪੇ ਤੇ ਸਿਕਿਉਰਿਟੀ ਦਾ ਇੰਤਜ਼ਾਮ ਹੈ। ਸਾਡੇ ਭੰਡਾਰੇ ਤੇ ਵੀ ਪਹਿਲਾਂ ਵੀ ਕੈਮਰੇ ਲੱਗੇ ਹੋਏ ਸੀ, ਹੋਰ ਵੀ ਅਸੀਂ ਕੈਮਰਿਆਂ ਦੀ ਸੰਖਿਆ ਉੱਥੇ ਵਧਾਤੀ ਹੈ।
ਸਾਡੇ ਭੰਡਾਰੇ ਦੇ ਆਲੇ ਦੁਆਲੇ ਫਰੰਟ ਤੇ ਵੀ ਔਰ ਬੈਕ ਤੇ ਵੀ ਪੱਕੀ ਚੌਕੀ ਬਣੀ ਹੋਈ ਹੈ ਔਰ 24 ਘੰਟੇ ਕੈਮਰਿਆਂ ਦੀ ਤੇ BSF CRP ਵਾਲੀ ਆਰਮੀ ਦੀ ਨਿਗਰਾਨੀ ਦੇ ਵਿੱਚ ਸਾਡਾ ਭੰਡਾਰਾ ਲਗਾਇਆ ਜਾਂਦਾ ਔਰ ਕਿਸੇ ਤਰੀਕੇ ਦੀ ਉੱਥੇ ਕਿਸੇ ਯਾਤਰੀ ਨੂੰ, ਪਬਲਿਕ ਨੂੰ, ਕਿਸੇ ਨੂੰ, ਉਹਨਾਂ ਦੇ ਜਿਹੜੇ ਯਾਤਰੀ ਜਾਂਦੇ ਆ ਉਹਨਾਂ ਦੇ ਪੇਰੈਂਟਸ ਫਿਕਰਮੰਦ ਹੁੰਦੇ ਆ, ਲੇਕਿਨ ਉਹਨਾਂ ਨੂੰ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈ। ਗੌਰਮੈਂਟ ਦਾ ਬਹੁਤ ਜ਼ਿਆਦਾ ਇੰਤਜ਼ਾਮ ਹੈ ਕਿ ਯਾਤਰਾ ਨੂੰ ਲੈ ਕੇ।